ਕੰਮ ਠੀਕ ਹੈ ਜੀ।
ਬਹੁਤ ਵਧੀਆ ਸੀਟ।
ਕਿਹੜਾ ਫਿਰ ਹੁਣ? ਗੋਪੀ ਵਨ, ਗੋਪੀ ਵਨ ਭਰ ਦੋ ਜ਼ਿਆਦਾ।
ਇਹਦਾ ਗੋਪੀ ਵਨ ਮੋਰਾ ਬੱਲ ਭਰਾਂਗੇ।
ਲਓ ਵੀ ਮਿੱਤਰੋ, ਅੱਜ ਆਪਾਂ ਲੱਗੇ ਹਾਂ ਆਪਣੀ ਮੱਝ ਦੇ ਏ ਆਈ ਕਰਵਾਉਣ ਅਤੇ ਡਾਕਟਰ ਜਸਵੰਤ ਸਿੰਘ ਬੁਲਾਏ ਸੀਗੇ ਆਪਾਂ ਨੇ, ਅਤੇ ਆਪਣੇ ਲਈ ਵੀ ਡਾਕਟਰ ਸਾਹਿਬ ਜਸਵੰਤ ਹੀ ਆਉਂਦੇ ਨੇ ਜ਼ਿਆਦਾਤਰ, ਅਤੇ ਬਾਕੀ ਆਪਣਾ ਦੋ ਤਿੰਨ ਡਾਕਟਰਾਂ ਨਾਲ ਹੈਗਾ ਵਧੀਆ ਸੰਪਰਕ, ਅਤੇ ਵੀ ਜਿਹਦੇ ਕੋਲ ਟੀਕਾ ਵਧੀਆ ਹੁੰਦਾ ਗਾ ਵੀ ਆਪਾਂ ਉਹਨਾਂ ਨੂੰ ਹੀ ਬੁਲਾਉਂਦੇ ਹੁੰਦੇ ਹੈਗੇ। ਅਤੇ ਜਿਵੇਂ ਹੁਣ ਅੱਜ ਆਪਾਂ ਨੇ ਤੇਜੇ ਦੀ ਏ ਆਈ ਕਰਵਾਈ ਹੈ ਕਿ ਜਿਹੜਾ ਦਰਸ਼ਨ ਅੰਕਲ ਕੋਲ ਆ ਗਿਆ ਤੇਜਾ ਬੁੱਲ ਹੈਗਾ, ਅਤੇ ਅਭਿਮਨਿਊ ਉਹਦਾ ਬਾਪ ਆ ਗਿਆ, ਅਤੇ ਉਹਦੀ ਮਾਂ ਦਾ ਰਿਕਾਰਡ ਹੈਗਾ ਵੀਹ ਕਿਲੋ ਅੱਠ ਸੌ ਗ੍ਰਾਮ। ਅਤੇ ਅੱਜ ਬਾਕੀ ਹਾਸੀ ਮਜ਼ਾਕ ਵੀ ਚੱਲੇਂਗੇ ਆਪਣਾ ਵੀਡੀਓ ਦੇ ਵਿੱਚ, ਅਤੇ ਏ ਆਈ ਵੀ ਕਰਵਾਈ ਹੈਗੀ। ਅਤੇ ਬਾਕੀ ਤਾਰਾਂ ਤੂਰਾਂ ਡਾਕਟਰ ਸਾਹਿਬ ਨੇ ਵਧੀਆ ਦੇਖ ਕੇ, ਪਹਿਲਾਂ ਟੀਕਾ ਭਰਨ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਚੈੱਕ ਕਰਿਆ ਗਾ ਵੀ ਅੰਦਰੋਂ ਬੱਚੇਦਾਨੀ ਸਹੀ ਹੈ, ਵੀ ਟੀਕਾ ਭਰਨ ਦਾ ਟਾਈਮ ਹੈ ਕਿ ਨਹੀਂ ਹੈ। ਉਹ ਕੰਮ ਨਹੀਂ ਕੀਤਾ ਹੈਗਾ ਵੀ ਹਾਂ ਬਸ ਵੀ ਡਾਕਟਰ ਆਇਆ ਅਤੇ ਆਉਣ ਸਾਰ ਵੀ ਟੀਕਾ ਭਰਿਆ, ਠੀਕ ਆ, ਵੀ ਆਪਣਾ ਕੰਮ ਨਿਬੜ ਗਿਆ। ਵੀ ਪੂਰੀ ਜ਼ਿੰਮੇਵਾਰੀ ਸਮਝ ਕੇ ਪਹਿਲਾਂ ਉਹਨਾਂ ਨੇ ਚੈੱਕ ਕਰਿਆ, ਉਦੋਂ ਬਾਅਦ ਫਿਰ ਟੈਂ ਪਾਣੀ ਦਾ ਟੈਂਪਰੇਚਰ ਪੂਰਾ ਦੇਖਿਆ ਵੀ ਸਹੀ ਹੈਗਾ ਸਾਰਾ। ਅਤੇ ਬਾਕੀ ਟੀਕਾ ਨਹੀਂ ਲੱਭਿਆ ਹੈਗਾ ਪਹਿਲਾਂ, ਕਾਫੀ ਟਾਈਮ ਅਸੀਂ ਦੇਖੀ ਗਏ ਟੀਕਾ, ਕਿਉਂਕਿ ਹੁਣ ਕੰਟੇਨਰ ਦੇ ਵਿੱਚ ਹੈਗੇ ਵਾਲਿਆ ਪੀ ਡੀ ਐਫ ਏ ਤੋਂ ਵੀ ਲੈ ਕੇ ਆਏ ਸੀਗੇ ਕਾਫੀ ਸੀਮਨ ਡਾਕਟਰ ਸਾਹਿਬ, ਅਤੇ ਆਪਾਂ ਨਾਲ ਹੀ ਗਏ ਸੀਗੇ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਵੀ ਟਾਈਮ ਲੱਗ ਗਿਆ ਸੀਗਾ ਟੀਕਾ ਚੈੱਕ ਕਰਨ ਨੂੰ, ਅਤੇ ਵਾਰ ਵਾਰ ਦੇਖੀ ਗਏ ਵੀ ਕਿਹੜਾ ਕਿਹੜਾ ਟੀਕਾ ਹੈਗਾ। ਦੇਖ ਲਓ ਵੀ ਪਤਾ ਨਹੀਂ ਲੱਗਿਆ ਹੈਗਾ ਵੀ ਕਿੱਥੇ ਰੱਖਿਆ ਹੋਇਆ ਟੀਕਾ। ਮੈਂ ਕਿਹਾ ਭਰਵਾਉਣਾ ਉਹੀ ਹੈ, ਡਾਕਟਰ ਸਾਹਿਬ ਕਹਿੰਦੇ ਹੋਰ ਭਰਵਾ ਲਓ ਵੀ ਲੱਭ ਨਹੀਂ ਰਿਹਾ ਹੈਗਾ। ਮੈਂ ਕਿਹਾ ਭਰਾਉਣਾ ਉਹੀ ਹੈਗਾ ਟੀਕਾ। ਅਤੇ ਬਾਕੀ ਦੇਖਦੇ ਹਾਂ, ਵੀਡੀਓ ਦੇ ਵਿੱਚ ਆਪਣੇ ਨਾਲ ਜੁੜੇ ਰਹੋ ਅਤੇ ਤੁਹਾਨੂੰ ਦੱਸਾਂਗੇ ਵੀ ਕੀ ਕੀ ਰਿਕਾਰਡ ਆਪਣੀ ਮੱਝ ਦਾ। ਅਤੇ ਆਪਣੇ ਦੋ ਏ ਆਈ ਕਰਵਾਈਆਂ ਨੇ ਅੱਜ, ਇੱਕ ਤੇਜੇ ਚੀਮੇ ਦੀ, ਇੱਕ ਕਰਵਾਈ ਹੈਗੀ ਆਪਣੇ ਗੋਪੀ ਬੰਨ ਦੀ। ਦੋ ਮੱਝਾਂ ਦੇ ਏ ਆਈ ਕਰਵਾਈ ਹੈ ਅਤੇ ਦੇਖਦੇ ਹਾਂ ਵੀ ਬੱ ਵੀ ਕੀ ਦਿੰਦੀਆਂ ਨੇ, ਕੱਟਾ ਦਿੰਦੀਆਂ ਨੇ ਜਾਂ ਕੱਟੀ ਦਿੰਦੀਆਂ ਨੇ। ਬਾਕੀ ਦੇਖਦੇ ਹਾਂ ਕਿ ਫਿਰ ਕੀ ਬਣਦਾ ਗਾ। ਬਾਕੀ ਚੈੱਕ ਪਾਸ ਮੇਰੇ ਹਿਸਾਬ ਨਾਲ ਵੀ ਗੱਭਣ ਦੋਨੋਂ ਹੀ ਹੋਣਗੀਆਂ ਮੱਝਾਂ, ਕਿਉਂਕਿ ਹੀਟ ਦੋਨੇ ਮੱਝਾਂ ਦੀ ਚੰਗੀ ਸੀਗੀ। ਅਤੇ ਦੇਖੋ ਹਾਲੇ ਤੱਕ ਟੀਕਾ ਲੱਭਿਆ ਨਹੀਂ ਹੈਗਾ, ਅਤੇ ਬਾਕੀ ਦੇਖਦੇ ਹਾਂ ਕਿ ਕੀ ਬਣਦਾ ਗਾ ਅੱਗੇ ਵੀਡੀਓ ਦੇ ਵਿੱਚ।
ਇਹਦੇ ਵਿੱਚ ਇਹਦੇ ਵਿੱਚ
ਉਹ ਉਲਝਿਆ ਫਿਰਦਾ ਮੂਰੀ ਜੀ, ਉਲਝਿਆ ਫਿਰਦਾ ਜੀ।
ਇਧਰ
ਉਹ ਟੀਕੇ ਚ
ਵਾਹ ਯਾਰ ਸੇਵਕਾ
ਉਹ ਹੈਗਾ ਡਿਸਟ੍ਰੀਬਿਊਟਰ ਮਗਰ ਵੀ ਆ ਗਿਆ।
ਡਾਕਟਰ ਟੀਕੇ ਚ ਉਲਝਿਆ ਫਿਰਦਾ।
ਉਹਦਾ ਕਰਮਵੀਰ ਦਾ, ਕਰਮਵੀਰ ਦਾ
ਉਹਨੇ ਉਹ
ਇਹ ਚੀਜ਼ਾਂ ਨਹੀਂ ਭਰਿਆ।
ਲੈ ਫੜ ਤੇਰਾ ਫੋਨ।
ਫੋਨ ਪੂੰਛ ਫੜ ਲੇਗਾ।
ਆ ਚੱਲ ਤੂੰ ਮੂਹਰੋਂ।
ਕੋਈ ਪਾ ਮੂਰੀ ਮਾਰੀ ਜਾਂਦੇ, ਤੇਲ ਲਿਆ ਚੱਕ ਕੇ,
ਵਾਈ ਪਈ ਆ, ਕਹਿੰਦਾ ਤਿਆਰ ਕਰਿਆ ਪਿਆ।
ਤੇਲ ਲਿਆ ਚੱਕ ਕੇ।
ਚਲ।
ਆਹ ਪਿਆ ਤੇਲ।
ਆਇਆ ਜਗੀਰ ਸਿੰਘ। ਏ।
ਆ ਤਾਂ ਵਿਆਹ ਪਿਆ ਹੀ ਸੀ। ਐ ਕਦੇ ਇਹ ਆਈਟਮ ਦੀ ਤਾਂ ਪਤਾ ਨਾ ਲੱਗੇ ਖਾਣਾ ਕੀ ਹੈ।
ਬਸ ਬਸ ਬਸ, ਕੀ ਕਰਦਾ?
ਖੜਿਆ ਹੈ।
ਜਵਾਈ ਦੀ ਫੋਟੋ ਫੜਦੇ ਨੇ ਹੋਣਗੇ ਦੁਬਾਰੇ ਆਪਦੀ।
ਇਹ ਅੱਜ ਦੋ ਏ ਆਈਆਂ ਕਰਾਉਣੀਆਂ ਨੇ ਡਾਕਟਰ ਤੋਂ, ਇੱਕ ਤਾਂ ਕਰਾ ਲਈ ਤੇ ਹੁਣ ਦੂਜੀ ਕਰਵਾਉਣੇ ਆ ਕਿਤੇ। ਪਹਿਲਾਂ ਡਾਕਟਰ ਸਾਹਿਬ ਕਹਿੰਦੇ ਵੀ ਆਪਾਂ ਚੈੱਕ ਕਰਾ ਕੇ ਦੇਖਾਂਗੇ ਵੀ ਅੰਦਰੋਂ ਕਿਵੇਂ ਹੀਟ ਸਹੀ ਹੈ, ਕੋਈ ਇਨਫੈਕਸ਼ਨ ਵਗੈਰਾ ਤਾਂ ਨਹੀਂ ਹੈਗੀ।
ਡੰਡਾ ਹੈ ਨਹੀਂ ਕੋਈ ਡੰਡਾ ਜਾਓ।
ਪਹਿਲਾਂ ਵੀ ਪਟਾਇਆ ਸੀ ਟੀਕਾ?
ਨਹੀਂ।
ਕਦੇ ਨਹੀਂ ਪਟਾਇਆ।
ਨਹੀਂ।
ਕਿਉਂ?
ਹਾਂ, ਜਮਾ ਇੱਕ ਨੰਬਰ ਆ ਕੰਮ।
ਬਹੁਤ ਵਧੀਆ ਸੀਟ ਆ।
ਠੀਕ ਹੈ ਜੀ। ਕਿਹੜਾ ਫਿਰ ਹੁਣ ਗੋਪੀ ਵਨ?
ਇਹਦਾ ਗੋਪੀ ਵੰਨ ਮੋਰਾ ਬੁੱਲ ਭਰਾਂਗੇ।
ਗੋਪੀ ਵਨ ਭਰ ਦੋ ਜ਼ਿਆਦਾ। ਕਰ ਲਈ ਲੋਡ ਕਰਨ ਡਾਕਟਰ ਨੇ।
ਬਸ। ਚੱਲਦੀ ਹੈ ਇਹ।
ਹਾਂਜੀ।
ਗੌਰ ਰੱਖੇ ਜੱਟ ਨੇ ਸੰਗ ਕੱਲ ਨੂੰ ਫਿਰ ਭਰਾ ਦੇ।
ਨਾ ਹੁਣ ਨਹੀਂ ਹੁੰਦੀ ਤਾਂ ਸਹੀ ਹਟ ਗਿਆ ਤਾਰਾ। ਜਿਵੇਂ ਕਹਿੰਦੇ ਅੱਠ ਇੰਚ ਦੀ ਤਾਰ। ਹਾਂ ਡਾਕਟਰ।
ਬਹੁਤ ਵਧੀਆ ਤਾਰਾ, ਅੱਠ ਇੰਚ ਦੀ ਵੀ ਠੀਕ ਆ।
ਦਸ ਇੰਚ ਵਾਲੀ ਹਰੀ ਹੈਗੀ, ਜਿੰਨੀ ਗਾਂ ਉਨੀ ਕੁ ਠੀਕ ਆ।
ਥੋੜਾ ਥੱਲੇ ਲੱਗ ਜਾਂਦਾ
ਇਹ ਐ ਬਰੀਕ ਨਾ ਜਾਵੇ ਨੀਚੇ ਨੂੰ।
ਹੈ।
ਮੈਂ ਵੀ ਚੂਨੇ ਚਿੱਟਾ ਕਰੋ।
ਗਾਈਆਂ ਇਹ ਤਾਂ ਬੜੀਆਂ ਨੇ, ਇੱਕ ਨੂੰ ਮੈਂ ਚਲੀ ਜਾਂਦੀ।
ਨਾ ਇਹਦੀ ਜਾ ਰਹੀ ਹੈ ਪੂਰੀ ਵਧੀਆ ਹੁਣ ਥੱਲੇ ਤੱਕ ਜਾਂਦੀ ਹੈ, ਗੋਡਿਆਂ ਤੱਕ ਲਮਕਦੀ ਹੈ ਤਾਰ। ਪਤਲੀ ਪਤਲੀ ਕੱਲੀ ਕੱਲੀ ਤਾਰ,
ਕੱਲੀ ਕੱਲੀ ਨੂੰ ਹੋਇਆ ਕਿ ਸਤਰੰਗੀ ਪੀਂਘ ਚੱਲਦੀ
ਕੱਲੀ ਕੱਲੀ ਤਾਰ ਆ ਜਾਂਦੀ ਆ।
ਮੇਰਾ ਹੋਰ ਹੀ ਗੱਲਾਂ।
ਲਓ ਜੀ,
ਲਓ ਜੀ,
ਲੈ ਬਾਈ।
ਲਓ ਜੀ, ਗੋਪੀ ਬੰਦ ਕਰਤਾ ਡਨ ਡਾਕਟਰ ਸਾਹਿਬ।
ਗੋਪੀ ਮੋਹਰਾ ਬੰਨ ਬੰਨ।
ਹਾਂ, ਇੱਕ ਮਿੰਟ ਖੋਲਿਓ ਨਾ ਇਹਨੂੰ, ਖੋਲੀ ਨਾ। ਤੇ ਡਾਕਟਰ ਸਾਹਿਬ ਆਪਣੇ ਲਈ ਟੀਕੇ ਹੋਰ ਕਿਹੜੇ ਕਿਹੜੇ ਹੁੰਦੇ ਆ ਜੀ ਫਿਰ?
ਆਪਣੇ ਕੋਲੇ ਸਾਰੀ ਸਾਰੇ ਪ੍ਰਕਾਰ ਦੇ ਟੀਕੇ ਨੇ ਜੀ,
ਸਾਰੀ ਨਸਲਾਂ ਦੇ।
ਆ ਦੇ ਦੇ ਉਹਨੂੰ ਖਾ ਦੇ।
ਸਾਰੇ ਪ੍ਰਕਾਰ ਦੇ।
ਤੇ ਆਹ ਦਿਖਾ ਦੇ ਇੱਕ ਵਾਰ, ਆਪਾਂ ਵੀਡੀਓ 'ਚ ਦਿਖਾ ਦਈਏ। ਪੁੱਠਾ ਆ ਗਿਆ।
ਆ ਦੇਖੋ ਗੋਪੀ ਵਨ ਫਤਿਹਗੜ੍ਹ ਸੰਨਾ ਵੀਹ ਕੇ ਜੀ, ਤੇਰੀਆਂ ਧੀਆਂ ਨੇਗੀਆਂ ਤੇਈ ਪਲੱਸ ਚੱਲਦੀਆਂ ਨੇ ਕਿਤੇ। ਡਾਕਟਰ ਸਾਹਿਬ ਦਾ ਨੰਬਰ ਆ ਗਿਆ ਪਿੱਛੇ। ਤੇ ਡਾਕਟਰ ਸਾਹਿਬ, ਇੱਕ ਤੁਹਾਡਾ ਨੰਬਰ ਵੀ ਬੋਲ ਦਿਓ ਜੀ।
ਮੇਰਾ ਨੰਬਰ ਹੈਗਾ ਨੜਿਨਵੇਂ ਇੱਕ ਸੌ ਚਾਲੀ ਸੱਠ ਪੰਜ ਸੌ ਪਚਾਸੀ।
ਠੀਕ ਹੈ ਜੀ,
ਆਪਣੇ ਕੋਲੇ ਯੋਗਰਾਜ, ਸਮਰਾਟ, ਸਰੇ ਥੇਮਕਰੀਆਂ, ਬਜਰੰਗੀ, ਟੈਂਕ ਬੁੱਲ, ਤਕਰੀਬਨ ਤਕਰੀਬਨ ਸਾਰੇ ਹੀ ਆ। ਗੋਪੀ ਵਨ, ਮੋਹਰਾ ਬੁੱਲ ਤੇ ਮਤਲਬ ਭੀਮ, ਅਭਿਮਨਿਊ, ਖਾਨ ਬੁੱਲ, ਪ੍ਰਿਸ਼ਚਿਤ, ਸਾਰੇ ਬੁੱਲ ਹੀ ਆ ਤਕਰੀਬਨ।
ਠੀਕ ਹੈ ਜੀ।
ਸਾਰੇ ਬੁੱਲਾਂ 'ਚ ਜਿੱਥੇ ਤਕਰੀਬਨ ਚਾਲੀ ਪੰਤਾਲੀ ਕਿਲੋਮੀਟਰ ਦੇ ਏਰੀਏ, ਪੰਜਾਹ ਕਿਲੋਮੀਟਰ ਦੇ ਏਰੀਏ ਚਲੇ ਜਾਂਦੇ ਆ।
ਤੇ ਕਿਹੜੇ ਕਿਹੜੇ ਏਰੀਏ 'ਚ ਕੰਮ ਕਰਦੇ ਜੀ ਆਪਾਂ ਮਾੜਾ ਜਿਹਾ? ਸੁਨਾਮ, ਸੰਗਰੂਰ, ਲਹਿਰਾ ਤੇ ਭੀਖੀ ਹੋ ਗਿਆ ਜੀ,
ਸਨਾ ਲਹਿਰਾ ਗਾਗਾ, ਇੱਧਰ ਭੀਖੀ, ਭੀਖੀ ਮਤਲਬ ਇੱਧਰ ਉਦੋਂ ਅੱਗੇ ਮਤਲਬ ਸਾਈਡ ਤੇ
ਧਨੌਲਾ ਵਾਲੀ ਸਾਈਡ ਜੀ, ਤੇ ਇੱਧਰ ਕਣਕਵਾਲ ਭੰਗੂ ਆ ਜੀ, ਦੋਦੜਾ ਭਾਦੜਾ ਡਸਕਾ ਹਰਿਆਊ ਜੀ।
ਧਨੌਲਾ ਸਾਈਡ ਚਲੇ ਜਾਂਦੇ ਜੀ। ਹਾਂ, ਸਾਰੇ ਇੱਧਰ ਹਰਿਆਊ ਡਸਕਾ ਹਰਿਆਊ ਕੰਨੀ ਚਲੇ ਹੂੰ ਹੂੰ ਚਲੇ ਜਾਂਦਾ,
ਠੀਕ ਹੈ, ਲਗਭਗ ਸਾਰੇ ਏਰੀਏ 'ਚ ਚੱਲਦਾ ਆਪਣਾ ਕੰਮ।
ਸਾਰੇ ਏਰੀਏ ਚੱਲਦਾ ਜੀ।
ਠੀਕ ਹੈ ਜੀ।
ਠੀਕ ਆ ਜੀ, ਧੰਨਵਾਦ, ਸਤਿ ਸ੍ਰੀ ਅਕਾਲ।